ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। Welcome ਹੈ ਤੁਹਾਡਾ ਆਪਣੇ ਬਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਆਪਣੀ ਵੇਲਾਂ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਆਪਣੀ ਵੇਲ ਨਿੰਮ ਦੇ ਉੱਤੇ ਚੜ੍ਹੀ ਹੋਈ ਹੈਗੀ, ਜੋ ਕਿ ਆਪਣੀ ਇਹ ਤੋਰੀਆਂ ਦੀ ਵੇਲ ਹੈਗੀ। ਇਸ ਤੇ ਵੀ ਫਲ ਬਹੁਤ ਵਧੀਆ ਲੱਗਣ ਲੱਗ ਗਿਆ ਹੈਗਾ। ਜਿੱਦਾਂ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਇਸ ਦੇ ਬਾਰੇ। ਹੁਣ ਆਪਾਂ ਇਹਨਾਂ ਤੋਂ ਡੇਲੀ ਵਾਂਗੂ ਤੋਰੀਆਂ ਤੋੜਦੇ ਹਾਂ, ਡੇਲੀ ਵਾਂਗੂ ਕੱਦੂ ਤੋੜਦੇ ਆਂਗੇ। ਕੱਦੂਆਂ ਦੀ ਵੇਲਾਂ 'ਤੇ ਵੀ ਕੱਦੂ ਬਹੁਤ ਲੱਗਣ ਲੱਗ ਗਏ ਨੇਗੇ। ਅਤੇ ਜਿੱਦਾਂ ਕਿ ਆਪਣਾ ਵੇਲਾਂ ਦਾ ਬਾਰੇ ਆਪਾਂ ਨੂੰ ਤੁਹਾਨੂੰ ਦੱਸਣ ਲੱਗੇ ਆਂਗੇ, ਵੇਲਾਂ ਨੂੰ ਵੱਧ ਤੋਂ ਵੱਧ ਨੀਚੇ ਹੀ ਰੱਖਿਆ ਜਾਵੇ ਧਰਤੀ ਦੇ ਉੱਤੇ, ਕਿਉਂਕਿ ਇਸ ਦੇ ਨਾਲ ਇਹਨਾਂ ਦੇ ਜੋ ਤਣੇ ਹੁੰਦੇ ਨੇ ਉਹ ਮਿੱਟੀ ਦੇ ਵਿੱਚ ਲੱਗ ਜਾਂਦੇ ਨੇ ਅੱਗੇ ਅੱਗੇ ਲੱਗ ਕੇ, ਅਤੇ ਇਹਨਾਂ ਦੀ ਗਰੋਥ ਵੀ ਬਹੁਤ ਵਧੀਆ ਹੁੰਦੀ ਹੈ ਅਤੇ ਵੇਲ ਵੀ ਬਹੁਤ ਵਧੀਆ ਰਹਿੰਦੀ ਹੈਗੀ ਇਸ ਨਾਲ। ਅਤੇ ਜਿੱਦਾਂ ਆਪਾਂ ਕਹਿ ਦਈਏ ਵੇਲਾਂ ਬਾਰੇ, ਜਿਵੇਂ ਆਪਾਂ ਟਾਹਣੀਆਂ ਦੇ ਉੱਤੇ ਚੜ੍ਹਾ ਦਿੰਦੇ ਹਾਂ ਜਾਂ ਇੱਟਾਂ ਉੱਟਾਂ ਉੱਪਰ ਚੜ੍ਹ ਜਾਂਦੀਆਂ ਨੇ ਵੇਲਾਂ, ਉਸ ਦੇ ਨਾਲ ਵੇਲਾਂ ਦੇ ਉੱਤੇ ਥੋੜ੍ਹਾ ਨੁਕਸਾਨ ਵੀ ਹੁੰਦਾ ਹੈਗਾ। ਉਸ ਦਾ ਨੁਕਸਾਨ ਹੈਗਾ ਜਿੱਦਾਂ ਕਿ ਇਹਨਾਂ ਨੂੰ ਗਰਮ ਹਵਾਵਾਂ ਜ਼ਿਆਦਾ ਲੱਗਦੀਆਂ ਨੇ ਅਤੇ ਫਲ ਪੱਕਣ ਦੇ ਵਿੱਚ ਵੀ ਦੇਰੀ ਹੁੰਦੀ ਹੈਗੀ ਅਤੇ ਫਲ ਵਧੀਆ ਵੀ ਨਹੀਂ ਹੁੰਦਾ। ਕਈ ਵਾਰ ਛੋਟੇ ਛੋਟੇ ਫਲ ਵੀ ਪੱਕਣ ਲੱਗ ਜਾਂਦੇ ਨੇਗੇ, ਉਸ ਨਾਲ ਜ਼ਿਆਦਾ ਖਰਾਬ ਹੋਣ ਲੱਗ ਜਾਂਦੇ ਨੇਗੇ। ਇਸ ਲਈ ਆਪਾਂ ਨੂੰ ਵੇਲਾਂ ਧਰਤੀ 'ਤੇ ਹੀ ਰੱਖਣੀਆਂ ਚਾਹੀਦੀਆਂ ਨੇਗੀਆਂ, ਕਿਉਂਕਿ ਇਹਨਾਂ ਦੇ ਤਣੇ ਜਦੋਂ ਮਿੱਟੀ ਦੇ ਵਿੱਚ ਲੱਗਦੇ ਨੇਗੇ, ਉਸ ਦੇ ਨਾਲ ਇਸ ਨੂੰ ਮਜ਼ਬੂਤੀ ਮਿਲਦੀ ਹੈਗੀ ਅਤੇ ਤਾਕਤ ਜ਼ਿਆਦਾ ਹੋ ਜਾਂਦੀ ਹੈ ਵੇਲ ਦੀ। ਇਸ ਨਾਲ ਗਰੋਥ ਵੀ ਵਧੀਆ ਹੁੰਦੀ ਹੈਗੀ ਵੇਲ ਦੀ। ਅਤੇ ਆਪਾਂ ਇਹਨਾਂ ਦੇ ਉੱਤੇ ਜਦੋਂ ਪਾਣੀ ਦਾ ਛਿੜਕਾਅ ਕਰਦੇ ਹਾਂ ਤਾਂ ਮਿੱਟੀ ਗਿੱਲੀ ਹੋ ਜਾਂਦੀ ਹੈਗੀ, ਉਸ ਦੇ ਨਾਲ ਇਹਨਾਂ ਦੇ ਤਣੇ ਮਜ਼ਬੂਤੀ ਨਾਲ ਧਰਤੀ ਦੇ ਵਿੱਚ ਲੱਗ ਜਾਂਦੇ ਨੇਗੇ। ਅਤੇ ਜਿੱਦਾਂ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਨੇ ਕੱਦੂ ਤੋੜੇ ਨੇਗੇ, ਤੋਰੀਆਂ ਤੋੜੀਆਂ ਨੇਗੀਆਂ। ਹੁਣ ਆਪਾਂ ਵੇਲਾਂ ਦਾ ਜ਼ਿਆਦਾਤਰ ਖਾਸ ਕਰ ਇਹ ਧਿਆਨ ਰੱਖਦੇ ਹਾਂ, ਆਪਾਂ ਡੇਲੀ ਇਹਨਾਂ ਦੇ ਪਾਣੀ ਦਾ ਛਿੜਕਾਅ ਕਰਦੇ ਹਾਂ ਸਵੇਰੇ ਅਤੇ ਸ਼ਾਮੀ। ਅਤੇ ਸਵੇਰੇ ਇਹਨਾਂ ਨੂੰ ਪਾਣੀ ਦੇ ਭਰ ਦਿੰਦੇ ਹੈਗੇ ਜਾਂ ਫਿਰ ਸ਼ਾਮੀ ਪਾਣੀ ਲਗਾਉਂਦੇ ਹਾਂ, ਦੁਪਹਿਰ ਵੇਲੇ ਪਾਣੀ ਨਹੀਂ ਲਗਾਉਂਦੇ। ਦੋ ਟਾਈਮ ਇਹਨਾਂ 'ਤੇ ਛਿੜਕਾਅ ਕਰਦੇ ਹਾਂ। ਇਸ ਦਾ ਬਹੁਤ ਫਾਇਦਾ ਰਹਿੰਦਾ, ਇੱਕ ਤਾਂ ਪੱਤੇ ਨਹੀਂ ਖਰਾਬ ਹੁੰਦੇ ਇਹਨਾਂ ਦੇ ਅਤੇ ਵੇਲਾਂ ਦੀ ਗਰੋਥ ਵੀ ਇਸ ਨਾਲ ਬਹੁਤ ਵਧੀਆ ਹੁੰਦੀ ਹੈ ਅਤੇ ਫਲ ਵੀ ਬਹੁਤ ਵਧੀਆ ਆਉਂਦਾ। ਅਤੇ ਆਪਾਂ ਨੇ ਇਹਨਾਂ 'ਤੇ ਇੱਕ ਯੂਸ ਜੋ ਕਿ ਆਪਣੇ ਗੂਗਲ ਦੀ ਧੂਫ ਦਾ ਕੀਤਾ ਸੀ, ਉਸ ਦਾ ਵੀ ਬਹੁਤ ਵਧੀਆ ਰਿਜ਼ਲਟ ਆਏਗਾ। ਗੂਗਲ ਦੀ ਧੂਫ ਨਾਲ ਜੋ ਕਿ ਇਹਨਾਂ ਦਾ ਫਲ ਲੱਗ ਕੇ ਖਰਾਬ ਹੋ ਕੇ ਝੜਨ ਲੱਗ ਗਿਆ ਸੀਗਾ, ਉਸ ਦੇ ਵਿੱਚ ਰੁਕਾਵਟ ਆਈ ਹੈ, ਫਲ ਝੜਨੋਂ ਹਟ ਗਿਆ ਅਤੇ ਫਲ ਵੱਧ ਤੋਂ ਵੱਧ ਲੱਗਣ ਲੱਗ ਗਿਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਪਣੇ ਇਹ ਕੱਦੂ ਹੋ ਗਏ, ਤੋਰੀਆਂ ਹੋ ਗਈਆਂ, ਹਾਲਾਂਕਿ ਝਾੜੀ ਕਰੇਲੇ ਵੀ ਲੱਗਣ ਲੱਗ ਗਏ ਨੇਗੇ, ਪਰ ਉਹ ਹਲੇ ਘੱਟ ਲੱਗੇ ਨੇਗੇ। ਆਪਣੇ ਜ਼ਿਆਦਾਤਰ ਕੱਦੂ ਅਤੇ ਤੋਰੀਆਂ ਵੱਧ ਤੋਂ ਵੱਧ ਲੱਗਣ ਲੱਗ ਗਈਆਂ ਨੇਗੀਆਂ। ਅਤੇ ਹੁਣ ਬਾਕੀ ਗਰਮੀ ਵੀ ਬਹੁਤ ਵੱਧ ਚੁੱਕੀ ਹੈਗੀ, ਇਸ ਦੇ ਕਰਕੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਡੇਲੀ ਵਾਂਗੂ ਇਹਨਾਂ ਨੂੰ ਪਾਣੀ ਲਗਾਉਂਦੇ ਹਾਂ ਡੇਲੀ ਇਹਨਾਂ ਦਾ। ਜਿੱਦਾਂ ਕਿ ਆਪਾਂ ਨੇ ਪਿਛਲੇ ਸਾਲ ਵੀ ਵੇਲਾਂ ਇਹੀ ਜਗ੍ਹਾ 'ਤੇ ਲਗਾਈਆਂ ਸੀਗੀਆਂ, ਉਹ ਨਾ ਵੇਲਾਂ ਇੱਟਾਂ ਦੇ ਉੱਪਰ ਚਲੀਆਂ ਗਈਆਂ ਸੀਗੀਆਂ ਅਤੇ ਉਸ ਦੇ ਨਾਲ ਕਾਫੀ ਨੁਕਸਾਨ ਹੁੰਦਾ ਹੈਗਾ ਵੇਲਾਂ ਨੂੰ। ਇੱਕ ਤਾਂ ਇਹਨਾਂ ਦੇ ਫਲ ਖਰਾਬ ਹੋਣ ਲੱਗ ਗਏ ਸੀ, ਇੱਕ ਕੱਦੂ ਵਗੈਰਾ ਲੱਗ ਕੇ ਜਲਦੀ ਪੱਕ ਜਾਂਦੇ ਸੀਗੇ ਅਤੇ ਉਹ ਕਿਸੇ ਵਰਤਣ ਯੋਗ ਨਹੀਂ ਰਹਿੰਦੇ ਸੀਗੇ, ਖਰਾਬ ਹੋ ਜਾਂਦੇ ਸੀ, ਕਿਉਂਕਿ ਇੱਟਾਂ ਦੇ ਉੱਤੇ ਇਹ ਨੁਕਸਾਨ ਹੁੰਦਾ। ਇੱਕ ਤਾਂ ਗਰਮੀ ਜ਼ਿਆਦਾ ਹੁੰਦੀ ਹੈ, ਇੱਟਾਂ ਦੇ ਉੱਤੇ ਗਰਮੀ ਜ਼ਿਆਦਾ ਪੈਣ ਕਰਕੇ ਤਪਤ ਜ਼ਿਆਦਾ ਹੋ ਜਾਂਦਾ, ਗਰਮੀ ਕਾਰਨ ਕੱਦੂ ਖਰਾਬ ਹੋਣ ਲੱਗ ਗਏ ਸੀਗੇ ਅਤੇ ਪੱਤੇ ਵੀ ਮੱਚ ਜਾਂਦੇ ਨੇ। ਇਸ ਲਈ ਆਪਾਂ ਨੇ ਇਸ ਵਾਰ ਵੇਲਾਂ ਨੂੰ ਇੱਟਾਂ ਦੇ ਉੱਤੇ ਨਹੀਂ ਚੜ੍ਹਨ ਦਿੱਤਾ, ਆਪਾਂ ਇਹਨਾਂ ਨੂੰ ਨੀਚੇ ਧਰਤੀ 'ਤੇ ਹੀ ਰੱਖਿਆ।
ਤੇ ਇਸ ਦੇ ਨਾਲ ਇਹਨਾਂ ਨੂੰ ਬਹੁਤ ਵਧੀਆ ਫਾਇਦਾ ਹੋਏਗਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਇੱਥੇ ਬੇਰੀ ਵਾਲੀ ਜਗ੍ਹਾ ਸੀਗੀ, ਇਹ ਵੀ ਆਪਾਂ ਸਾਰੀ ਕਵਰ ਕਰਕੇ ਇੱਥੇ ਤੋਰੀਆਂ ਦੀਆਂ ਵੇਲਾਂ ਲਗਾਈਆਂ ਨੇਗੀਆਂ। ਇੱਥੇ ਵੀ ਇੰਟਾਂ ਹੈਗੀਆਂ ਨੇ, ਪਰ ਇੰਟਾਂ ਕੰਨੀ ਆਪਾਂ ਵੇਲਾਂ ਨਹੀਂ ਚੜ੍ਹਨ ਦਿੱਤੀਆਂ। ਇੱਥੇ ਵੀ ਆਪਾਂ ਨੀਚੇ ਹੀ ਰੱਖੀਆਂ ਹੋਈਆਂ ਨੇਗੀਆਂ। ਇਹਨਾਂ 'ਤੇ ਵੀ ਬਹੁਤ ਵਧੀਆ ਫਲ ਲੱਗਦਾ, ਬਹੁਤ ਤੋਰੀਆਂ ਲੱਗਦੀਆਂ ਨੇਗੀਆਂ ਡੇਲੀ ਵਾਂਗੂ। ਤੇ ਹੁਣ ਆਪਾਂ ਇਹਨਾਂ ਨੂੰ ਦੁਬਾਰਾ ਇੱਕ ਸਪਰੇਅ ਹੋਰ ਕਰਨੀ ਹੈਗੀ ਓਮੈਕਸ ਬਾਇਓ 20 ਦੀ। ਉਸ ਨਾਲ ਇਹਨਾਂ 'ਤੇ ਦੁਬਾਰਾ ਫਲ ਬਹੁਤ ਜ਼ਿਆਦਾ ਲੱਗੇਗਾ ਤੇ ਉਸ ਦਾ ਕੋਈ ਜ਼ਿਆਦਾ ਸਾਈਡ ਇਫੈਕਟ ਵੀ ਨਹੀਂ ਹੈ, ਕੋਈ ਖਾਸ ਨੁਕਸਾਨ ਨਹੀਂ ਹੈ, ਉਹਦੇ ਫਾਇਦੇ ਹੀ ਫਾਇਦੇ ਨੇਗੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਆਪਾਂ ਨੇ ਤੋਰੀਆਂ ਤੇ ਚੌਲੇ ਕੱਲ੍ਹ ਤੋੜੇ ਸੀਗੇ ਤੇ ਆਪਣੇ ਆਹ ਕੱਦੂ ਤੇ ਤੋਰੀਆਂ ਇਹ ਆਪਾਂ ਨੇ ਅੱਜ ਤੋੜੀਆਂ ਨੇਗੀਆਂ।